ਸਤਿ ਸ਼੍ਰੀ ਅਕਾਲ ਜੀ ਅ ਮੈਨੂੰ ਹੁਣੇ ਪਤਾ ਲੱਗਿਆ ਸੀਗਾ ਕਿ ਜੋ ਦੋ ਪ੍ਰਵਾਸੀਆਂ ਨੇ ਹਮਲਾ ਕਰਕੇ ਦੋ ਮੁੰਡਿਆਂ ਤੇ ਇੱਕ ਨੂੰ ਮੁੰਡੇ ਨੂੰ ਮਾਰਤਾ ਸੀ ਤੇ ਇੱਕ ਜ਼ਖਮੀ ਸੀਗਾ ਜਿਹੜੇ ਮੁੰਡੇ ਦਾ ਕਤਲ ਕੀਤਾ ਸੀ ਉਹ ਦਮਨਪ੍ਰੀਤ ਸਿੰਘ ਸੀ ਤੇ ਜਿਹੜਾ ਜ਼ਖਮੀ ਸੀ ਉਹ ਦਿਲਪ੍ਰੀਤ ਸਿੰਘ ਉਹਨੇ ਪਤਾ ਲੱਗਿਆ ਕਿ ਦਿਲਪ੍ਰੀਤ ਸਿੰਘ ਦੀ ਵੀ ਡੈਥ ਹੋ ਗਈ ਆ ਉਹਨੇ ਮੈਨੂੰ ਪਤਾ ਲੱਗਿਆ 2 ਮਿੰਟ ਪਹਿਲਾਂ ਭੁਵਿੰਦਰ ਨੇ ਮੈਨੂੰ ਦੱਸਿਆ ਉਦੋਂ ਨਾਲ ਹੀ ਮੈਨੂੰ ਪਤਾ ਲੱਗਿਆ ਕਿ ਲੱਕੇ ਦੇ ਘਰ ਨੂੰ ਵੀ ਪੁਲਿਸ ਕੇਰੀ ਖੜੀ ਹੈ। ਰੂਮ ਦੱਸ ਨਹੀਂ ਰਹੇ ਸੀਗੇ। ਤੇ ਮੇਰੀ ਉਹਨੇ ਮੈਂ ਲੱਕੇ ਨੂੰ ਫੋਨ ਕੀਤਾ ਤੇ ਮੇਰੀ ਉਹਦੇ ਨਾਲ ਗੱਲ ਹੋਈ ਹੈ। ਮੈਂ ਉੱਥੇ ਵੀ ਭਵਿੰਦਰ ਹਰਾਨੂ ਕੇਲੇਬੀਨ ਦਾ ਰਾ ਉਹਨਾਂ ਦੇ ਪਰਿਵਾਰ ਤੋਂ ਪਤਾ ਕਰੋ ਕਿ ਪਰਿਵਾਰ ਨਾਲ ਪਰਿਵਾਰ ਕੀ ਚਾ ਰਿਹਾ ਹੈ। ਕੀ ਕਰੀਏ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਤੇ ਪੁਲਿਸ ਨੇ ਕੇਰੀਆ ਹੋਇਆ ਹੈ 3-400 ਬੰਦੇ ਲੈ ਪਿੰਡ ਨੂੰ। ਔਰ ਕਿਸੇ ਨੂੰ ਗੱਲ ਕਰਨ ਨਹੀਂ ਦੇ ਰਹੇ ਕਿ ਮੈਂ ਅੱਜ ਗਿਆ ਹੋਇਆ ਸੀ ਬਲਕਿ ਲੱਖਾ ਵੀ ਉੱਥੇ ਸੀ ਅਸੀਂ ਲੁਧਿਆਣੇ ਬਿਲਾ ਗਈ ਆਪਣਾ ਇਹ ਆਲੀ ਪਿੰਡ ਮਨਪ੍ਰੀਤਿਆਲੀ ਜੀ ਦਾ ਉੱਥੇ ਸਾਡੀ ਇੱਕ ਕਾਲੇ ਫਾਣੀ ਨੂੰ ਲੈ ਕੇ ਮੀਟਿੰਗ ਸੀਗੀ ਉੱਥੋਂ ਵਸੂਲੀ ਨਹੀਂ ਆਇਆ ਮੈਂ ਜਦੋਂ ਮੈਂ ਸਵੇਰ ਜਾ ਰਿਹਾ ਸੀ ਤਾਂ ਮੈਂ ਕਿਸੇ ਬੰਦੇ ਦੀ ਉੱਤੇ ਡਿਊਟੀ ਲਾਈ ਸੀ ਉਹਨਾਂ ਨੂੰ ਮਿਲਣ ਲਈ ਕਿ ਪਤਾ ਕਰ ਪਰਿਵਾਰ ਦਾ ਕੀ ਹਾਲ ਹੈ ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਸ਼ਾਇਦ ਉਹ ਪੀਜੀਓਈ ਸ਼ਿਫਟ ਕਰਤਾ ਹੋਣਗੇ ਔਰ ਮੁੰਡਾ ਥੋੜਾ ਜਿਹਾ ਬੈਟਰ ਕੰਡੀਸ਼ਨ 'ਚ ਹੈ ਤਾਂ ਮੈਂ ਉਹਨਾਂ ਤੋਂ ਨੰਬਰ ਲਿਆ ਉਹਨਾਂ ਦਾ ਅੰਕਲ ਲਿਖਿਆ ਉਹਨੇ ਚਾਚਾ ਜਾਂ ਤਾਇਆ ਹੋਊਗਾ ਤਰਸੀਮ ਸਿੰਘ ਤਾਂ ਮੈਂ ਉਹਨਾਂ ਦੇ ਜਦੋਂ ਵਾਪਸ ਆ ਰਿਹਾ ਸੀ ਹੁਣੇ ਮੈਨੂੰ ਨਹੀਂ ਪਤਾ ਸੀ ਇਸ ਘਟਨਾ ਦਾ ਕੀ ਘਟਨਾ ਘਟ ਗਈ ਹੈ ਮੇਰੇ ਲੱਗਦਾ ਹੁਣ ਤੋਂ 3-4 ਘੰਟੇ ਪਹਿਲਾਂ ਮੈਂ ਉਹਦਾ ਫੋਨ ਵੀ ਮਲਾਉਂਦਾ ਰਿਹਾ ਅਾ WhatsApp ਤੇ ਵੀ اور ਨੋਰਮਲ ਕਾਲ ਵੀ ਨੋ ਰਿਪਲਾਈ ਆਇਆ ਮੈਨੂੰ ਲੱਗਿਆ ਸ਼ਾਇਦ ਉਹਦਾ ਧਿਆਨ ਰੱਖ ਰੇ ਹੋਣਗੇ ਤਾਂ ਸੌਂ ਸੁਗਏ ਹੋਣਗੇ ਕਨਫਰਮ ਕਰ ਲੂੰਗਾ ਕਿਉਂਕਿ ਮੇਰਾ ਸੀ ਕਿ ਮੈਂ ਕੱਲ ਜਾ ਕੇ ਆਉਣਾ ਹੁਣੇ ਮੈਨੂੰ ਦੱਸਿਆ ਮੁੰਡੇ ਨੇ ਹੁਣ ਰਾਤ ਦੇ ਵਜੇ ਹੋਏ ਨੇ 9:30 ਕਿ ਉਹਦੀ ਡੈਥ ਹੋ ਗਈ ਔਰ ਪੁਲਿਸ ਨੇ ਸਾਰਾ ਘਰ ਘੇਰਿਆ ਹੋਇਆ ਹੈ ਮੈਨੂੰ ਸਮਝ ਨਹੀਂ ਆਉਂਦੀ ਇਹ ਹੀ ਪੁਲਿਸ ਜੋ ਉਧਰ ਜਾ ਕੇ ਲੱਖੇ ਨੂੰ ਵੀ ਘੇਰੀ ਬੈਠੀ ਹੈ ਚਾਰ ਚੁਫੇਰੇ ਇਧਰ ਵੀ ਕੋ ਮਰੀ ਹੈ ਔਰ ਪੈਂਡਵੀ ਕੁੰਬੜਾ ਪੂਰਾ ਘੇਰਿਆ ਹੋਇਆ ਹੈ ਕੀ ਇਹ ਲੈਂਡ ਆਰਡਰ ਦੇ ਬਿਲੇ ਇਨਾ ਧਿਆਨ ਨਹੀਂ ਰੱਖ ਸਕਦੇ ਹੁਣ ਇਹਨਾਂ ਨੂੰ ਡਰ ਕੱਦ ਹੈ ਕੀ ਇਹ ਪਰਿਵਾਰ ਨਾਲ ਕਿਸੇ ਬੰਦੇ ਨੂੰ ਮਿਲ ਨਹੀਂ ਦੇ ਰਹੀ ਮੈਂ ਉੱਥੇ ਤਿੰਨ ਬੰਦਿਆਂ ਨੂੰ ਭੇਜ ਚੁੱਕਿਆ ਹੈ ਪੁਲਿਸ ਬਾਹਰ ਲੱਗੀ ਹੋਈ ਹੈ ਕਿਸੇ ਨੂੰ ਜਾਣ ਨਹੀਂ ਦੇ ਰਹੀ ਮੈਂ ਆਪ ਦੇ ਵੱਲੋਂ ਇਸ ਡਿਸਟ੍ਰਿਕਟ ਦੇ ਐਸਐਸਪੀ ਔਰ ਜੋ ਉਹਨੂੰ ਸੰਭਾਲ ਰੇ ਸੀ ਡੀਐਸਪੀ ਮਿਸਟਰ ਬਲ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਐ ਤੁਸੀਂ ਸਾਨੂੰ ਰੋਕ ਨਹੀਂ ਪਾਉਂਗੇ ਉੱਥੇ ਜਾਣਾ ਅਸੀਂ ਚਲੇ ਜਾਵਾਂਗੇ ਮੇਰੀ ਇੱਕ ਸਿਰਫ ਤੁਹਾਨੂੰ ਰਿਕਵੈਸਟ ਹੈ ਘਰ ਵਾਲਿਆਂ ਤੋਂ ਪੁੱਛੋ ਚਾਹ ਕੀ ਰਹੇ ਨੇ ਜੋ ਘਰ ਆ ਰਹੇ ਚਾਹ ਰਹੇ ਨੇ ਕਿਸੇ ਵੀ ਲੈਵਲ ਦੀ ਗੱਲ ਉਹ ਪੂਰੀ ਕਰੋ ਉਹਨਾਂ ਦੀ ਜੇ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਘਰ ਵਾਲਿਆਂ ਨਾਲ ਟੱਕਾ ਨਹੀਂ ਕਰਨ ਦੇਣਾ ਜੇ ਤੁਸੀਂ ਅਸੀਂ 1 1 2 2 ਕਰਕੇ ਸਾਡੇ ਬੰਦਿਆਂ ਨੂੰ ਤੁਸੀਂ ਜਾਣ ਨਹੀਂ ਜਾ ਰਹੇ ਨਾ ਫਿਰ ਹਜੂਮ ਆ ਗਿਆ ਤਾਂ ਰੋਕ ਲੂੰਗੇ ਤੁਸੀਂ ਸੋਏ ਦੇ ਬਾਰੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਸਾਨੂੰ ਉਹਨਾਂ ਨਾਲ ਗੱਲ ਕਰਾਓ ਨਹੀਂ ਤਾਂ ਫਿਰ ਅਸੀਂ ਆਵਾਂਗੇ ਔਰ ਇਹ ਵੀ ਕੋਈ ਤਰੀਕਾ ਨਹੀਂ ਗਿਆ ਜਾ ਕੇ ਤੁਸੀਂ ਲੱਖੇ ਦਾ ਵੀ ਘਰ ਘੇਰਿਆ ਹੋਇਆ ਹੈ ਇਹ ਕੀ ਗੱਲ ਹੋ ਯਾਰ ਕੀ ਗੁਨਾਹ ਕੀਤਾ ਸੀ ਉਹਨੇ ਇਹ ਕੋਈ ਤਰੀਕਾ ਹੈ ਯਾਰ ਜਿਨ੍ਹਾਂ ਨੂੰ ਘੇੜਨਾ ਚਾਹੀਦਾ ਹੈ ਜਿਨ੍ਹਾਂ ਨੂੰ ਫੜਨਾ ਚਾਹੀਦਾ ਹੈ ਉਹਨਾਂ ਕਰਕੇ ਤੁਸੀਂ ਆ ਕਰ ਰਹੇ ਹੋ ਔਰ ਮੈਂ ਬਾਕੀ ਪੰਜਾਬ ਦੇ ਬੰਦਿਆਂ ਨੂੰ ਵੀ ਕਹੂੰਗਾ ਔਰ ਨੇੜੇ ਤੜੇ ਦੇ ਮੁੰਡਿਆਂ ਨੂੰ ਵੀ ਕਹੂੰਗਾ ਇਹ ਹੋਂ ਨਹੀਂ ਦੇ ਨਾਲ ਪਰਿਵਾਰ ਨਾਲ ਟੱਕਾ ਜੇ ਪਰਿਵਾਰ ਖੁਸ਼ ਹੈ ਖੁਸ਼ ਤਾਂ ਵਿਚਾਰੇ ਕਦੇ ਹੋਣਗੇ ਦੁਖੀ ਨਹੀਂ ਰੱਜ ਕੇ ਦੁਖੀ ਨਹੀਂ ਮਤਲਬ ਉਹ ਸੈਟੀਸਫਾਈ ਹੈ ਕਿ ਆ ਜੋ ਚੀਜ਼ ਅਸੀਂ ਕਰਨੀ ਚਾਹ ਰਹੇ ਹਾਂ ਜਾਂ ਜੋ ਅਸੀਂ ਚਾਹ ਰਹੇ ਹਾਂ ਉਹ ਹੋ ਰਿਹਾ ਹੈ ਫਿਰ ਸਾਨੂੰ ਕੋਈ ਮਸਲਾ ਨਹੀਂ ਪਰ ਜੇ ਪਰਿਵਾਰ ਉਸ ਚੀਜ਼ ਨਾਲ ਸਹਿਮਤ ਨਹੀਂਗਾ ਜੋ ਤੁਸੀਂ ਕਰਵਾ ਰਹੇ ਹੋ ਫਿਰ ਅਸੀਂ ਨਹੀਂ ਇਹ ਹੁੰਦੇ ਨਾ ਹਾਂ ਜੇ ਉਹ ਸਹਿਮਤ ਹੈ ਅਸੀਂ ਉਹਨਾਂ ਦੇ ਨਾਲ ਅਸੀਂ ਸਿਰਫ ਉਹਨਾਂ ਦੀ ਮਦਦ ਲਈ ਖੜੇ ਹਾਂ ਔਰ ਦੂਸਰੀ ਰਹੀ ਗੱਲ ਇਹਨਾਂ ਪ੍ਰਵਾਸੀਆਂ ਬਾਰੇ ਉਹ ਆਪਾਂ ਅੱਗੇ ਵੀ ਕਰਾਂਗੇ ਉਹਦਾ ਹੱਲ ਤਾਂ ਪਰਮਾਨੈਂਟ ਕੱਢਣਾ ਔਰ ਉਹ ਇੱਕ ਡਿਮਾਂਡ ਅਸੀਂ ਕਰ ਚੁੱਕੇ ਹਾਂ ਜਿਹੜੀ ਉੱਥੇ ਖੜ ਕੇ ਮੈਂ ਵਿਚਾਲੇ ਸਾਰਿਆਂ ਦੇ ਕਹੀ ਸੀ ਕਿ ਇਹਨਾਂ ਦੇ ਉਰੇ ਤੋਂ ਦੇ ਬਣੇ ਹੋਏ ਪੰਜਾਬ ਦੇ ਸਾਰੇ ਆਇਡੈਂਟੀਟੀ ਕਾਰਡਸ ਜਿੰਨੇ ਵੀ ਚਾਹੀਏ ਰਾਸ਼ਨ ਕਾਰਡ ਹੋਵੇ ਆਧਾਰ ਕਾਰਡ ਹੋਵੇ ਵੋਟ ਕਾਰਡ ਹੋਵੇ ਵੋਟਾਂ ਹੁਣੇ ਸਭ ਰੱਦ ਕੀਤੇ ਜਾਣ ਜੋ ਜਿਹਦੇ ਵੀ ਅਧਿਕਾਰ ਚ ਹੈ ਜੋ ਚੀਫ ਸੈਕਟਰੀ ਦੇ ਹੈ ਡੀਸੀ ਦੇ ਹੈ ਮੁੱਖ ਮੰਤਰੀ ਦੇ ਹੈ ਔਰ ਜੇ ਸੈਂਟਰ ਦੇ ਤੇ ਇਲੈਕਸ਼ਨ ਕਮਿਸ਼ਨ ਦੇ ਹੈ ਸਰਕਾਰ ਆਪ ਦੇ ਵੱਲੋਂ ਲਿਖ ਕੇ ਰეკਮੈਂਡੇਸ਼ਨ ਦੇ ਸਕਦੀ ਹੈ ਕੀ ਕਰੋ ਔਰ ਇਹ ਉਥੇ ਸਾਰਿਆਂ ਦੇ ਸਾਹਮਣੇ ਖੜ ਕੇ ਉਥੇ ਵਾਦਾ ਕੀਤਾ ਗਿਆ ਸੀ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਅਸੀਂ 1 ਮਹੀਨੇ ਦੇ ਅੰਦਰ ਇਹਦਾ ਜਵਾਬ ਦੇਵਾਂਗੇ ਜੇ 1 ਮਹੀਨੇ ਬਾਅਦ ਇਹਦਾ ਤਸੱਲੀ ਬਖਸ਼ ਜਵਾਬ ਨਾ ਆਇਆ ਤਾਂ ਫਿਰ ਇੱਕ ਬਹੁਤ ਵੱਡੇ ਅੰਦੋਲਨ 'ਚ ਬਦਲੂਗਾ ਇਹ ਤੁਸੀਂ ਵੇਖ ਲਓ ਇਹ ਤੁਹਾਨੂੰ ਅਸੀਂ ਵਾਰਨ ਕਰ ਰਹੇ ਹਾਂ ਕਿਉਂਕਿ ਅਸੀਂ ਕੋਈ ਵੀ ਅਨਯੂਜਵਲ ਗੱਲ ਨਹੀਂ ਮੰਨ ਰਹੇਗੇ ਇਹ 'ਚ ਤੁਸੀਂ ਮੈਨੂੰ ਨਜ਼ਰਬੰਦ ਕਰੋਗੇ ਲੱਖੇ ਨੂੰ ਕਰੋਗੇ ਜਾਂ ਕਿਸੇ ਨੂੰ ਵੀ ਕਰੋਗੇ ਇਹ ਗੱਲ ਕੋਈ ਹੋਰ ਚੱਕ ਲੂਗਾ ਅਗੇ ਔਰ ਇਹ ਸਾਡਾ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਅਸੀਂ ਜੇ ਕਰਨਾ ਹੈ ਤੈਨੂੰ ਸਹੀ ਕਰੋ ਔਰ ਇਹ ਚੀਜ਼ ਅੱਗੇ ਤੋਂ ਨਾ ਹੋਵੇ ਔਰ ਉਹਦੇ ਲਈ ਜੋ ਅਸੀਂ ਕਿਹਾ ਉਹ ਗੱਲ ਕੀਤੀ ਜਾਵੇ ਸਰਕਾਰ ਉਹ ਕਰਦੀ ਨਜ਼ਰ ਆਵੇ ਨਹੀਂ ਤਾਂ ਨਾ ਤਾਂ ਅਸੀਂ ਇਸ ਪਰਿਵਾਰ ਨਾਲ ਠਕਾ ਹੋਣ ਦੇਣਾ ਇਸ ਸਿਲਸਿਲੇ 'ਚ ਔਰ ਨਾ ਹੀ ਪੰਜਾਬ ਨਾਲ ਠਕਾ ਹੋਣ ਦੇਣਾ ਸੋ ਤੁਸੀਂ ਬਾਕੀ ਵੀ ਜੋ ਸੁਣ ਰਹੇ ਐ ਉਹ ਵੀ ਜ਼ਰਾ ਇਹਦੇ ਤੇ ਅਮਲ ਕਰਿਓ ਜੀ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਹੋਣ ਨਹੀਂ ਦੇਣਾ ਨਾ ਪਰਿਵਾਰ ਨਾਲ ਠਕਾ ਨਾ ਪੰਜਾਬ ਨਾਲ ਠਕਾ ਸਸ਼ੀਤ